Nawanshahr sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਬੱਬਰਾਂ ਦੀ ਸ਼ਹਾਦਤ ਨੂੰ ਸਮਰਪਿਤ ਮਿਤੀ 1 ਸਤੰਬਰ ਨੂੰ ਜੋ ਉਹਨਾਂ ਦੇ ਸ਼ਹੀਦੀ ਸਮਾਗਮ ਕਰਵਾਏ ਜਾਂਦੇ ਹਨ, ਉਹ ਇਸ ਵਾਰ ਵੀ ਉਹਨਾਂ ਹੀ ਡੇਟਾਂ ਦੇ ਵਿੱਚ ਮਿਤੀ 30 ਅਗਸਤ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ। 31 ਅਗਸਤ ਨੂੰ ਬੱਚਿਆਂ ਦੇ ਵਿੱਦਿਅਕ ਮੁਕਾਬਲੇ ਅਤੇ 1 ਸਤੰਬਰ ਨੂੰ ਮੇਨ ਸਮਾਗਮ ਜੋ ਕਰਵਾਏ ਜਾ ਰਹੇ ਹਨ। ਇਸ ਵਿੱਚ ਆਪ ਸੰਗਤਾਂ ਨੂੰ, ਸਾਰੀਆਂ ਹੀ ਸੰਗਤਾਂ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਅਪੀਲ ਹੈ ਜੀ। ਇਹ ਜੋ ਸਮਾਗਮ ਹਨ, ਹਰ ਸਾਲ ਦੀ ਤਰ੍ਹਾਂ ਬੱਬਰ ਕਰਮ ਸਿੰਘ ਮੈਮੋਰੀਅਲ ਟਰੱਸਟ ਦੌਲਤਪੁਰ ਵਿਖੇ ਸਮੁੱਚੇ ਨਗਰ ਅਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਕਰਵਾਏ ਜਾ ਰਹੇ ਹਨ। ਸਮੁੱਚੇ ਨਗਰ ਦੀਆਂ ਅਤੇ ਮਹਾਰਾਜ ਦੀ ਕਿਰਪਾ ਦੇ ਨਾਲ ਸਮੁੱਚੇ ਨਗਰ ਅਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਮਿਲ ਜੁਲ ਕੇ ਕਰਵਾਏ ਜਾਂਦੇ ਹਨ। ਸੋ ਆਪ ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਅਤੇ ਉਹਨਾਂ ਬੱਬਰਾਂ ਦੀਆਂ ਸ਼ਹਾਦਤਾਂ ਨੂੰ ਆਪਣੀ ਸ਼ਰਧਾਂਜਲੀ ਦੇ ਫੁੱਲ ਜਿਹੜੇ ਉਹ ਭੇਟਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਬਲੂ ਮੂਨ, ਚੰਡੀਗੜ੍ਹ ਰੋਡ ਨਵਾਂਸ਼ਹਿਰ ਵਿਖੇ, ਜਿੱਥੇ ਐਮੀਸਟਾਰ ਟੌਪ ਅਤੇ ਚੈਸ ਦੇ ਵੱਲੋਂ ਇੱਕ ਬਹੁਤ ਵੱਡੀ ਪ੍ਰਦਰਸ਼ਨੀ ਕਿਸਾਨ ਵੀਰਾਂ ਦੇ ਲਈ ਲਗਾਈ ਜਾ ਰਹੀ ਹੈ। ਝੋਨੇ ਦੇ ਵਾਸਤੇ ਵਧੀਆ ਤਰੱਕੀਆਂ ਕਿਸਾਨ ਕਰਨ ਤੇ ਵਧੀਆ ਉਪਰਾਲੇ ਕੀਤੇ ਜਾ ਰਹੇ ਨੇ। ਸੋ ਸਾਡੇ ਨਾਲ ਜੁੜੇ ਨੇ ਕੰਪਨੀ ਦੇ ਜਿਹੜੇ ਪੰਜਾਬ ਦੇਖਦੇ ਨੇ, ਕਰਨ ਨਾਗਪਾਲ ਜੀ। ਅਸੀਂ ਉਹਨਾਂ ਦੇ ਨਾਲ ਗੱਲ ਕਰਾਂਗੇ ਕਿ ਉਹ ਸਾਨੂੰ ਇਸ ਦੇ ਸੰਬੰਧੀ ਕਿਸਾਨ ਵੀਰਾਂ ਨੂੰ ਤੇ ਹੋਰ ਸਾਡੀ ਪਬਲਿਕ ਨੂੰ ਜਾਣਕਾਰੀ ਦੇਣ।
ਚਲੋ, ਧੰਨਵਾਦ ਜੀ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਕਰਨ ਨਾਗਪਾਲ, ਡਿਵੀਜ਼ਨ ਮੈਨੇਜਰ ਸਿੰਜੈਂਟਾ, ਪੂਰਾ ਨਾਰਥ ਦੇਖਦਾ ਹਾਂ, ਜਿਹਦੇ ਹਰਿਆਣਾ, ਪੰਜਾਬ, ਹਿਮਾਚਲ, ਜੰਮੂ ਕਸ਼ਮੀਰ ਹੈ, ਚੰਡੀਗੜ੍ਹ ਬੈਠਦੇ ਹਾਂ। ਅੱਜ ਅਸੀਂ ਇੱਥੇ ਨਵਾਂਸ਼ਹਿਰ ਏਰੀਏ ਦੇ ਡਿਸਟ੍ਰਿਕਟ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਸਾਡੇ ਜਿਹੜੇ ਸਿੰਜੈਂਟਾ ਕੰਪਨੀ ਦੇ ਜਿਹੜੇ ਕਿਸਾਨ ਨੇ ਸਾਡੇ, ਉਹਨਾਂ ਦੇ ਲਈ ਅਸੀਂ ਇੱਕ ਇੱਥੇ ਪ੍ਰੋਗਰਾਮ ਕੀਤਾ ਹੈ, ਕਿਉਂਕਿ ਸਾਡੇ ਦੋ ਪ੍ਰੋਡਕਟ ਹੈਗੇ ਐਮਿਸਟਾ ਟੋਪ ਅਤੇ ਚੈਸ, ਜਿਹੜੇ ਕਿ ਪਿਛਲੇ ਕੁਝ ਸਾਲਾਂ ਤੋਂ ਕਿਸਾਨ ਭਰਾ ਉਹਨਾਂ ਨੂੰ ਬੜੇ ਅੱਛੇ ਤਰੀਕੇ ਨਾਲ ਵਰਤ ਰਹੇ ਹੈ। ਤੋ ਅੱਜ ਅਸੀਂ ਉਹਨਾਂ ਨੂੰ, ਕਿਸਾਨਾਂ ਨੂੰ ਔਰ ਉਹਨਾਂ ਦੇ ਵਿੱਚ ਫੈਮਲੀਆਂ ਨੂੰ ਅੱਜ ਅਸੀਂ ਇੱਥੇ ਬੁਲਾਇਆ ਹੈ, ਸੋ that ਕਿ ਉਹਨਾਂ ਦੇ ਨਾਲ ਅਸੀਂ ਰੂਬਰੂ ਹੋ ਸਕੀਏ। ਪਲੱਸ ਬੱਚਿਆਂ ਲਈ ਔਰ ਫੈਮਲੀਆਂ ਲਈ ਕੁਝ ਅਸੀਂ ਗੇਮਾਂ ਵੀ ਇੱਥੇ ਅਰੇਂਜ ਕੀਤੀਆਂ ਨੇ। ਮਹਿੰਦੀ ਕੰਪੀਟੀਸ਼ਨ ਹੈ, ਮੈਡੀਕਲ ਹੈਲਥ ਚੈੱਕਅਪ ਦਾ ਪ੍ਰੋਗਰਾਮ ਰੱਖਿਆ ਹੈ, ਬੱਚਿਆਂ ਲਈ ਗੇਮਾਂ ਹੈ, ਡੀਜੇ ਹੈ। ਤੋ ਇਹ ਸਾਡਾ ਇੱਕ ਟਾਈਪ ਦਾ ਐਮਿਸਟਾ ਟੋਪ ਜਿਹੜੀ ਟੈਕਨੋਲੋਜੀ ਹੈ, ਜਿਹਨੂੰ ਅਸੀਂ ਪੈਟੀ ਕਾਰਨੀਵਲ ਕਹਿੰਦੇ ਹਾਂ, ਉਸ ਦੇ ਤਹਿਤ ਇਹ ਪ੍ਰੋਗਰਾਮ ਅੱਜ ਅਸੀਂ ਇੱਥੇ ਅਰੇਂਜ ਕੀਤਾ ਹੈ, ਜਿਸ ਦੇ ਵਿੱਚ ਨਵਾਂਸ਼ਹਿਰ ਏਰੀਆ ਦੇ ਆਸ-ਪਾਸ ਦੇ ਕਿਸਾਨ ਆਪਣੀ ਫੈਮਿਲੀ ਦੇ ਨਾਲ ਇੱਥੇ ਆ ਰਹੇ ਹੈ ਔਰ ਇਸ ਪ੍ਰੋਗਰਾਮ ਨੂੰ ਜਿਹੜਾ ਇੰਜੋਏ ਕਰ ਰਹੇ ਹੈ। ਤੋ ਅਸੀਂ ਇਸ ਤਰੀਕੇ ਦੇ ਪ੍ਰੋਗਰਾਮ ਸਾਲ ਦਰ ਸਾਲ ਕਰਦੇ ਰਹਿੰਦੇ ਹਾਂ, ਕਿਉਂਕਿ ਇਹ ਜਿਹੜਾ ਐਮਿਸਟਾ ਟੋਪ ਬ੍ਰਾਂਡ ਹੈ, ਇਹ ਸਿੰਜੈਂਟਾ ਦਾ ਹਰਮਨ ਪਿਆਰਾ ਬ੍ਰਾਂਡ ਹੈ ਔਰ ਪਿਛਲੇ ਕਈ ਸਾਲਾਂ ਤੋਂ ਸਿੰਜੈਂਟਾ ਫਾਰਮਰ ਕਿਸਾਨ ਜਿਹੜੇ ਨੇ ਇਹਨੂੰ ਵਧੀਆ ਤਰੀਕੇ ਨਾਲ ਜਿਹੜੇ ਆਪਣੇ ਖੇਤਾਂ ਵਿੱਚ ਵਰਤ ਕੇ ਇਹਦਾ ਪੂਰਾ ਪੂਰਾ ਜਿਹੜਾ ਫਾਇਦਾ ਹੈ ਉਹ ਲੈ ਰਹੇ ਹੈ। ਤਾਂ ਬਹੁਤ ਬਹੁਤ ਧੰਨਵਾਦ ਜੀ।
ਇਹਦੇ ਕੀ ਕੀ ਫਾਇਦੇ ਨੇ?
ਇਹ ਦੇਖੋ ਜੀ, ਐਮਿਸਟਾ ਟੋਪ ਦਾ ਜਿਹੜਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਜਦੋਂ ਆਪਣੇ ਝੋਨੇ ਦੀ ਫਸਲ ਨਿਸਾਰੇ ਤੇ ਹੁੰਦੀ ਹੈ, ਉਦੋਂ ਕਿਸਾਨ ਇਸ ਨੂੰ ਯੂਜ਼ ਕਰਦਾ। ਇਸ ਨੂੰ ਵਰਤਣ ਤੋਂ ਬਾਅਦ ਇੱਕ ਤਾਂ ਝੋਨਾ ਬਿਮਾਰੀ ਰਹਿਤ ਰਹਿੰਦਾ, ਦੂਜਾ ਝਾੜ ਦੇ ਵਿੱਚ 2 ਤੋਂ ਲੈ ਕੇ 2.5 ਕੁਇੰਟਲ ਤੱਕ ਦਾ ਵਾਧਾ ਹੁੰਦਾ ਹੈ ਔਰ ਜਿਹੜੇ ਦਾਣੇ ਦੀ ਜਿਹੜੀ ਕੁਆਲਿਟੀ ਹੈ, ਉਹ ਬਹੁਤ ਵਧੀਆ ਬਣਦੀ ਹੈ। ਔਰ ਇਹਦੇ ਨਾਲ ਚੈਸ ਵੀ ਅਸੀਂ ਤਾਂ ਰੱਖਿਆ ਹੋਇਆ ਹੈ। ਚੈਸ ਜਿਹੜਾ ਹੈ, ਇਹ ਆਪਣਾ ਜਿਹੜਾ ਝੋਨੇ ਦੇ ਵਿੱਚ ਕਾਲਾ ਤੇਲਾ ਆਉਂਦਾ, ਹੋਪਰ ਬੋਲਦੇ ਜਿਹਨੂੰ, ਉਸ ਨੂੰ ਕੰਟਰੋਲ ਕਰਨ ਲਈ ਇੱਕ ਬਹੁਤ ਵਧੀਆ ਜਿਹੜਾ ਕੰਮ ਕਰਦਾ ਹੈ। ਤੇ ਇਹ ਜਿਹੜੀ ਜੋੜੀ ਹੈ, ਇਹ ਜੋੜੀ ਕਰਨ ਤੋਂ ਬਾਅਦ ਬਿਮਾਰੀਆਂ ਤੋਂ ਰਹਿਤ ਝੋਨੇ ਦੀ ਕੁਆਲਿਟੀ ਬਣਦੀ ਹੈ, ਝਾੜ 'ਚ ਵਾਧਾ ਹੁੰਦਾ ਹੈ ਔਰ ਕੀੜੇ ਦੀ ਜਿਹੜੀ ਮੁਕੰਮਲ ਜਿਹੜੀ ਹੈ ਰੋਕਥਾਮ ਹੈ, ਉਹ ਹੁੰਦੀ ਹੈ। ਇਸ ਲਈ ਅਸੀਂ ਇਸ ਜੋੜੀ ਨੂੰ ਅਸੀਂ ਜਿਹੜਾ ਹੈ ਉਹ ਪ੍ਰਮੋਟ ਕਰਦੇ ਹਾਂ ਝੋਨੇ ਦੀ ਫਸਲ ਦੇ ਵਿੱਚ।
ਜਿਹੜਾ ਨਵਾਂ ਸ਼ਹਿਰ ਤੋਂ ਕਿੱਥੋਂ ਆਪਾਂ ਖਰੀਦ ਸਕਦੇ ਹਾਂ?
ਇਹ ਨਵਾਂ ਸ਼ਹਿਰ ਦੇ ਦੇਖੋ, ਪੂਰੇ ਜਿਹੜੀ ਜ਼ਿਲ੍ਹੇ ਦੀ ਸਪਲਾਈ ਹੈ, ਇਹ ਮੇਰੇ ਨਾਲ ਖੜੇ ਹੈ ਮਨੀਸ਼ ਜੀ, ਰਾਮਮੂਰਤੀ ਗੁਪਤਾ, ਅਪਰਾ ਦੇ ਵਿੱਚ ਸਾਡੇ ਡਿਸਟ੍ਰੀਬਿਊਟਰ ਨੇ। ਪਰ ਇਸ ਤੋਂ ਇਲਾਵਾ ਜਿੰਨੇ ਵੀ ਡੀਲਰ ਸਾਹਿਬਾਨ ਹੈਗੇ ਆ ਨਵਾਂ ਸ਼ਹਿਰ ਏਰੀਆ ਦੇ, ਬੰਗਾ ਹੈ, ਨਵਾਂ ਸ਼ਹਿਰ ਹੈ ਜਾਂ ਆਸ-ਪਾਸ ਦੇ ਜੋ ਵੀ ਮੰਡੀਆਂ ਨੇ, ਕਿਸੇ ਵੀ ਸਿੰਜੈਂਟਾ ਦੇ ਅਥੋਰਾਈਜ਼ਡ ਰਿਟੇਲਰ ਤੋਂ ਤੁਸੀਂ ਇਹ ਦਵਾਈਆਂ ਨੂੰ ਖਰੀਦ ਸਕਦੇ ਹੋ। ਇਸ ਤੋਂ ਇਲਾਵਾ ਹੋਰ ਵੀ ਅਸੀਂ ਨਵੀਂ ਨਵੀਂ ਟੈਕਨੋਲੋਜੀ ਹਰ ਸਾਲ ਲੈ ਕੇ ਆ ਰਹੇ ਹਾਂ। ਇਸ ਸਾਲ ਅਸੀਂ ਇੱਕ ਨਵੀਂ ਦਵਾਈ ਜਿਹੜੀ ਹੈ ਇਨਸੀਪੀਓ ਲੈ ਕੇ ਆਏ ਹਾਂ, ਜਿਨ੍ਹਾਂ ਨੂੰ ਕਿਸਾਨ ਜਿਹੜਾ ਹੈ ਬਹੁਤ ਵਧੀਆ ਤਰੀਕੇ ਨਾਲ ਵਰਤ ਰਹੇ ਹੈ। ਇਹ ਇਨਸੀਪੀਓ ਇੱਕ ਨਵੀਂ ਟੈਕਨੋਲੋਜੀ ਹੈ ਜਿਹੜੀ ਕਿ ਕਿਸਾਨ ਅਗਰ ਸਹੀ ਸਮੇਂ ਤੇ ਖੇਤ ਦੇ ਵਿੱਚ ਕਰਦੇ ਤਾਂ ਉਹਦੇ ਖੇਤ ਦੇ ਵਿੱਚ ਪੱਤਾ ਲਪੇਟ ਅਤੇ ਗੋਭ ਦੀ ਸੁੰਡੀ ਦਾ ਹਮਲਾ ਨਹੀਂ ਹੁੰਦਾ। 35 ਤੋਂ 40 ਦਿਨ ਤੱਕ ਇਹ ਦਵਾਈ ਆਪਦਾ ਜਿਹੜਾ ਅਸਰ ਹੈ ਉਹ ਬਣਾ ਕੇ ਰੱਖਦੀ ਹੈ। ਤੇ ਇਹਨੂੰ ਵੀ ਕਿਸਾਨ ਜਿਹੜਾ ਉਹ ਆਪਦੇ ਏਰੀਏ 'ਚ ਵਰਤ ਰਹੇ ਹੈ। ਜਿਨ੍ਹਾਂ ਨੇ ਵਰਤ ਲਈ ਉਹ ਬਹੁਤ ਅੱਛਾ, ਜਿਨ੍ਹਾਂ ਨੇ ਨਹੀਂ ਵਰਤੀ ਉਹ ਅਜੇ ਟਾਈਮ ਹੈਗਾ, ਸਹੀ ਸਮਾਂ ਹੈ, ਤਾਂ ਇਸ ਨੂੰ ਇਹਨਾਂ ਨਾਲ ਮਿਲਾ ਕੇ ਵੀ ਆਪਾਂ ਵਰਤ ਸਕਦੇ ਹਾਂ, ਮਤਲਬ ਦਵਾਈ ਦੇ। ਧੰਨਵਾਦ ਜੀ।
Nawanshahr sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਤੁਹਾਨੂੰ ਦੱਸਿਆ ਸੀ ਕਿ ਅਸੀਂ ਬਲੂ ਮੂਨ ਦੇ ਵਿੱਚ ਪਹੁੰਚੇ ਹਾਂ, ਜਿੱਥੇ ਇੱਕ ਕਿਸਾਨਾਂ ਵਾਸਤੇ ਬਹੁਤ ਵਧੀਆ ਜਿਹੜਾ ਝੋਨੇ ਦੀ ਦਵਾਈ ਸੰਬੰਧੀ ਇੱਕ ਇਹਦੇ ਤਾਂ ਕਿ ਕਿਸਾਨ ਤਰੱਕੀ ਦੀਆਂ ਲੀਹਾਂ ਵੱਲ ਜਾਣ, ਉਹਦੀ ਜਿਹੜੀ ਇੱਥੇ ਪ੍ਰਦਰਸ਼ਨੀ ਲਗਾਈ ਗਈ ਆ। ਸੋ ਸਾਡੇ ਨਾਲ ਅੱਜ ਜੁੜੇ ਨੇ, ਕੀ ਨਾਂ ਜੀ ਆਪਣਾ?
ਕੇਵਲ ਸਿੰਘ ਜੀ।
ਕੇਵਲ ਸਿੰਘ ਜੀ, ਕਿਹੜੀ ਜਗ੍ਹਾ ਤੋਂ ਆਏ?
ਰੁੜਕੀ ਖਾਸ ਤੋਂ ਜੀ।
ਰੁੜਕੀ ਖਾਸ ਤੋਂ ਆਏ ਨੇ। ਇਹਨਾਂ ਨੇ ਇਸ ਪ੍ਰੋਡਕਟ ਦੀ ਵਰਤੋਂ ਕੀਤੀ ਆ। ਇਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਵੇਖੋ ਜੀ, ਮੈਂ ਤਾਂ 4 ਸਾਲ ਹੋ ਗਏ ਆ, ਕਣਕ 'ਚ ਵੀ ਇਹੀ ਪਾਉਣਾ, ਝੋਨੇ 'ਚ ਵੀ।
ਠੀਕ ਹੈ ਜੀ। ਇਹਦਾ ਫਾਇਦਾ ਕੀ?
ਇਹਦਾ ਰਿਜ਼ਲਟ ਬਹੁਤ ਵਧੀਆ ਆਉਂਦਾ।
ਅੱਛਾ ਜੀ।
ਜਿਹੜੀ ਆ ਐਮੀ ਸਟਾਰ ਆ, ਇਹ ਪਹਿਲੋਂ ਕੱਲੀ ਐਮੀ ਸਟਾਰ ਸੀ, ਹੁਣ ਟੌਪ ਆਈ ਆ 2 ਸਾਲ ਦੀ।
ਹਾਂਜੀ। ਠੀਕ ਹੈ ਜੀ।
ਇਹ ਮਤਲਬ ਜੇ ਆਪਾਂ ਸਪਰੇਅ ਕਰੀਏ ਝੋਨੇ ਦੇ ਕਣਕ ਤੇ ਵੀ, ਇਹ ਮਤਲਬ ਘੱਟੋ ਘੱਟ ਵੀ 12 ਦਿਨ ਲੇਟ ਆਊਗੀ। ਬਹੁਤ ਹਰੀ ਭਰੀ ਰਹਿੰਦੀ ਆ ਤੇ ਝਾੜ ਵੀ ਮਤਲਬ 2 ਕੁਇੰਟਲ 3 ਕੁਇੰਟਲ ਵੱਧ ਹੋਊਗਾ ਜੀ।
ਵੱਧ ਆਉਂਦਾ ਜੀ।
ਹਾਂਜੀ। ਤੇ ਇੱਕ ਇਹਨਾਂ ਦੀ ਐਂਪਲੀ ਗੋ ਆ।
ਅੱਛਾ ਜੀ।
ਉਹ ਸੁੰਡੀ ਵਾਸਤੇ, ਉਹ ਵੀ ਬਹੁਤ ਵਧੀਆ ਜੀ।
ਅੱਛਾ ਜੀ।
ਉਹ ਵੀ ਮੈਂ ਵਰਤਦਾ ਰਿਹਾ, ਮੈਨੂੰ 4 ਸਾਲ ਹੋ ਗਏ ਜੀ।
ਅੱਛਾ ਜੀ।
ਮੈਂ ਇਹੀ ਸਿੰਜੈਂਟਾ ਵਾਲਿਆਂ ਦੀ ਦਵਾਈ ਵਰਤਦਾ।
ਤੁਸੀਂ ਫੇਰ ਕਿੱਥੋਂ ਖਰੀਦਦੇ ਹੁੰਦੇ ਆ, ਬਲਾਚੌਰ ਤੋਂ?
ਨਹੀਂ ਜੀ।
ਅੱਛਾ।
ਇੱਥੋਂ ਆਪਣੇ ਨਵੇਂ ਸ਼ਹਿਰੋਂ ਜੀ।
ਨਵੇਂ ਸ਼ਹਿਰੋਂ ਹੀ? ਅੱਛਾ, ਅੱਛਾ, ਅੱਛਾ। ਉਹ ਬਲਾਚੌਰ ਵੀ ਮਿਲ ਜਾਂਦੀ ਕਿ ਨਵੇਂ ਸ਼ਹਿਰ ਮਿਲਦੀ?
ਇਹ ਨਵੇਂ ਸ਼ਹਿਰੋਂ ਜੀ, ਮੈਂ ਤਾਂ ਇਹਦੇ ਕੋਲੋਂ ਲੈਂਦਾ ਜੀ ਆਪਣੇ ਨਵੀਂ ਦੁਕਾਨ ਹੈ ਜੀ ਇੱਧਰ।
ਅੱਛਾ, ਉੱਥੋਂ ਮਤਲਬ ਮਿਲ ਜਾਂਦੀ ਹੈ ਜੀ?
ਮਿਲ ਜਾਂਦੀ ਹੈ ਜੀ, ਬਿਲਕੁਲ ਮਿਲ ਜਾਂਦੀ ਹੈ।
ਠੀਕ, ਠੀਕ, ਠੀਕ ਹੈ। ਤੇ ਤੁਸੀਂ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਕਿਸਾਨਾਂ ਨੂੰ ਇਹੀ ਗੱਲ ਕਹੂੰਗਾ ਵੀ ਸਿੰਜੈਂਟਾ ਦੀ ਦਵਾਈ ਵਰਤੋ ਤੇ ਪੂਰਾ ਪੂਰਾ ਲਾਭ ਲਓ ਤੇ ਮਤਲਬ ਝਾੜ ਵੀ ਬਹੁਤ ਵਧੀਆ ਇਹਦਾ, ਰਿਜ਼ਲਟ ਵੀ ਵਧੀਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਮਤਲਬ 2-3 ਕੁਇੰਟਲ ਵੱਧ ਹੀ ਨਿਕਲਦੀ ਆ ਜੇ ਸਪਰੇਅ ਕਰੀਏ।
ਬਹੁਤ ਬਹੁਤ ਧੰਨਵਾਦ ਜੀ, ਇਹਨਾਂ ਨੇ ਦੱਸਿਆ ਇਹਦੇ ਖਾਸੀਅਤ ਬਾਰੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।
ਮੇਰਾ ਨਾਮ ਪੰਕਜ ਚੁੱਘ ਹੈ। ਮੈਂ ਸਿੰਜੈਂਟਾ ਇੰਡੀਆ ਲਿਮਟਿਡ ਵਾਸਤੇ north the as a divisional marketing manager ਦੇਖ ਰਿਹਾ ਤੇ ਚੰਡੀਗੜ੍ਹ ਆਫਿਸ 'ਚ ਅਸੀਂ ਜਿਹੜਾ ਹੈ ਇਹ ਕੰਮ ਅਸੀਂ ਇੱਥੋਂ ਪੂਰਾ ਡਿਵੀਜ਼ਨ ਅਸੀਂ ਨਾਰਥ ਡਿਵੀਜ਼ਨ ਦੇਖਦੇ ਹਾਂ। ਅੱਜ ਦਾ ਜਿਹੜਾ ਇਹ ਉਪਰਾਲਾ ਹੈ, ਅੱਜ ਦਾ ਅਸੀਂ ਨਵਾਂਸ਼ਹਿਰ ਕੀਤਾ ਹੈ। ਸਿੰਜੈਂਟਾ ਵੱਲੋਂ ਬਹੁਤ ਵੱਡੀ ਕੰਪਨੀ ਹੈ, ਸਾਰੀ ਦੁਨੀਆ ਨੂੰ ਪਤਾ ਹੈ ਕਿ ਸਿੰਜੈਂਟਾ ਦੁਨੀਆ ਦੀ ਮੰਨੀ ਹੋਈ ਕੰਪਨੀ ਹੈ ਤੇ ਸਿੰਜੈਂਟਾ ਵੱਲੋਂ ਝੋਨੇ ਵਾਸਤੇ ਬਹੁਤ ਸਾਰੀਆਂ ਚੀਜ਼ਾਂ ਦਿੱਤੀਆਂ ਜਾਂਦੀਆਂ ਹੈ, ਕਣਕਾਂ ਵਾਸਤੇ ਬਹੁਤ ਸਾਰੀਆਂ ਚੀਜ਼ਾਂ ਦਿੱਤੀਆਂ ਜਾਂਦੀਆਂ, ਬਹੁਤ ਸਾਰੇ ਪ੍ਰੋਡਕਟ ਦਿੱਤੇ ਜਾਂਦੇ ਹੈ। ਤੇ ਅੱਜ ਅਸੀਂ ਕੁਝ ਜਿਹੜੇ ਸਾਡੇ ਪੁਰਾਣੇ ਕਸਟਮਰ ਨੇ, ਪੁਰਾਣੇ ਜਿਹੜੇ ਸਾਡੇ ਨਾਲ ਕਾਸ਼ਤਕਾਰ ਜੁੜੇ ਹੋਏ ਹੈ, ਅੱਜ ਅਸੀਂ ਇਹ ਸੋਚਿਆ ਕਿ ਸਿੰਜੈਂਟਾ ਨੂੰ ਫਾਰਮਰ ਨਾਲ ਮਿਲ ਕੇ, ਉਹਨਾਂ ਦੀ ਫੈਮਿਲੀ ਨਾਲ ਮਿਲ ਕੇ ਸਾਨੂੰ ਇੱਕ ਮੇਲਾ ਜਿਹਾ ਕਰਨਾ ਚਾਹੀਦਾ ਹੈ ਵੀ ਜਿੱਥੇ ਫੈਮਲੀਆਂ ਆਉਣ, ਆਪਦੇ ਬਾਰੇ ਗੱਲਾਂ ਕਰਨ ਤੇ ਆਪਦਾ ਦੁੱਖ ਸੁੱਖ ਸਾਂਝਾ ਕਰਨ ਤੇ ਇੱਕ ਪਿਆਰ ਮਸਤੀ ਦੇ ਮਾਹੌਲ 'ਚ ਅਸੀਂ ਜਿਹੜਾ ਹੈ ਰਿਸ਼ਤੇ ਨੂੰ, ਜਿਹੜਾ ਇੱਕ ਸਾਡਾ ਫਾਰਮਰ ਨਾਲ ਉਹਨਾਂ ਦੀ ਫੈਮਲੀਆਂ ਨਾਲ ਜਿਹੜਾ ਰਿਸ਼ਤਾ ਹੈ, ਉਹਨੂੰ ਅਸੀਂ ਅਗਾਂਹ ਵਧਾਈਏ। ਅੱਜ ਨਵਾਂਸ਼ਹਿਰ ਦੇ ਕਰੀਬ ਅਸੀਂ 50-60 ਫੈਮਲੀਆਂ ਅਸੀਂ ਫਾਰਮਰ ਦੀਆਂ ਬੁਲਾਈਆਂ ਅੱਜ, ਜਿੱਥੇ ਉਹ ਫੈਮਿਲੀ ਨਾਲ ਆ ਕੇ ਆਪਣਾ ਸੁੱਖ ਦੁੱਖ ਸਾਂਝਾ ਕਰ ਰਹੇ ਹੈ। ਇੱਕ ਤਰ੍ਹਾਂ ਦਾ ਤੁਸੀਂ ਇਹ ਦੇਖੋ ਵੀ ਕੰਪਨੀ ਨੇ ਇੱਕ ਇਕੱਠਾ ਇਕੱਠ ਕਰਕੇ ਜਿਹੜਾ ਹੈ ਸਾਰਿਆਂ ਨੂੰ ਆਪਦੇ ਬਾਰੇ ਨੌਲੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਸਾਰੇ ਇੱਕ ਦੂਜੇ ਨਾਲ ਵੀ ਖੇਤੀ ਤੋਂ ਵੱਧ ਤੋਂ ਵੱਧ ਕਿਵੇਂ ਜ਼ਿਆਦਾ ਪ੍ਰੋਫਿਟ ਕਮਾ ਸਕਦੇ ਹਾਂ, ਮੁਨਾਫਾ ਕਿਵੇਂ ਕਮਾ ਸਕਦੇ ਹਾਂ, ਉਹਦੇ ਬਾਰੇ ਗੱਲ ਕਰ ਰਹੇ ਹਾਂ। ਇੱਕ ਦੂਸਰੇ ਤੋਂ ਵਧੀਆ ਜੇ ਕੋਈ ਕੰਮ ਕਰ ਰਿਹਾ ਹੈ, ਉਹ ਸਿੱਖਣ ਦਾ ਜਿਹੜਾ ਹੈ ਅਸੀਂ ਇਕੱਠਾ ਕੀਤਾ ਹੈ। ਤੇ ਕਦੇ ਵੀ ਫੈਮਿਲੀ ਨੂੰ ਮੌਕਾ ਨਹੀਂ ਮਿਲਦਾ ਕਿ ਕਿੱਥੇ ਜਾ ਕੇ ਸਾਰੇ ਇਕੱਠੇ ਹੋਣ ਤਾਂ ਥੋੜ੍ਹਾ ਜਿਹਾ ਮੌਜ ਮਸਤੀ ਕਰਨ। ਤੇ ਅੱਜ ਸਿੰਜੈਂਟਾ ਨੇ ਜਿਹੜਾ ਪੈਟੀ ਕਾਰਨੀਵਲ ਕੀਤਾ ਹੈ, ਇਹ ਸਾਡਾ ਉਹੀ ਉਪਰਾਲਾ ਹੈ ਕਿ ਸਾਰੇ ਕਿਸਾਨ ਜਿਹੜੇ ਹੈ ਉਹ ਸੁਖੀ ਰਹਿਣ, ਸਾਰੇ ਖੁਸ਼ ਰਹਿਣ, ਖੁਸ਼ਹਾਲ ਰਹਿਣ ਤੇ ਐਂ ਹੀ ਖੁਸ਼ੀਆਂ ਜਿਹੜੀਆਂ ਵਸਦੀਆਂ ਰਹਿਣ। ਇਹ ਜਲਦੀ ਅਸੀਂ ਪੰਜਾਬ ਦੇ ਕੋਨੇ ਚੁੰਡ ਚੁੰਡ 'ਚ ਜਾ ਕੇ ਇਹ ਅਸੀਂ ਕੰਮ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ।
Nawanshahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਰਾਹੋਂ ਵਿਖੇ ਰਠੌਰ ਟਰੈਕਟਰਸ, ਜਿੱਥੇ ਕਿ ਆਪਾਂ ਨੂੰ ਇਸ ਟਰੈਕਟਰ ਜਿਹੜੇ ਕਿਸਾਨਾਂ ਦੀ ਸਹੂਲਤ ਵਾਸਤੇ ਨਵੀਂ ਤਕਨੀਕ ਦੇ ਨਾਲ ਬਣਾਏ ਗਏ ਨੇ। ਸੋ ਅੱਜ ਅਸੀਂ ਇਸ ਟਰੈਕਟਰ ਦੇ ਸੰਬੰਧੀ ਸ਼੍ਰੀ ਸਿਕੰਦਰ ਸਿੰਘ ਜੀ, ਜੋ ਕਿ ਏਰੀਆ ਮੈਨੇਜਰ ਇਸ ਟਰੈਕਟਰ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ Nawanshahr Sargarmiyan YouTube channel.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਿਕੰਦਰ ਸਿੰਘ ਹੈ ਔਰ ਮੈਂ ਇਸ ਟਰੈਕਟਰ ਕੰਪਨੀ ਤੋਂ ਹੈਗਾ। ਅੱਜ ਤੁਹਾਨੂੰ ਅਸੀਂ ਆਪਣੇ ਨਵੇਂ ਮਾਡਲ DI 65 3 speed ਬਾਰੇ ਜਾਣਕਾਰੀ ਦੇਵਾਂਗੇ। ਇਹ ਹੈ ਜੀ ਸਾਡਾ 3 ਸਪੀਡ ਟਰੈਕਟਰ, ਜਿਹੜਾ ਕਿ 16+4 ਦੇ ਵਿੱਚ ਆ ਰਿਹਾ ਜੀ, DI 65 Chetak ਦੇ ਨਾਮ ਦੇ ਨਾਲ। ਇਹਦੇ ਵਿੱਚ ਅਸੀਂ ਚਾਰ ਸਿਲੰਡਰ ਇੰਜਨ ਦੇ ਰਹੇ ਹਾਂ।
ਚਾਰ ਸਿਲੰਡਰ ਇੰਜਨ ਦੇ ਨਾਲ ਨਾਲ ਅਸੀਂ ਇਹਦੇ ਵਿੱਚ ਜਿਹੜਾ ਸਾਡਾ ਬੋਰ ਸਟ੍ਰੋਕ ਦੀ ਗੱਲ ਕਰੀਏ ਤਾਂ 105 118 ਦਾ ਸਾਡਾ ਇਹਦੇ ਵਿੱਚ ਬੋਰ ਸਟ੍ਰੋਕ ਹੈਗਾ। ਸੀਸੀ ਦੀ ਆਪਾਂ ਗੱਲ ਕਰਦੇ ਹਾਂ ਤਾਂ 4088 ਸੀਸੀ ਦਾ ਸਾਡਾ ਇਹਦੇ ਵਿੱਚ ਇੰਜਨ ਹੈਗਾ, ਪਾਵਰਫੁਲ ਇੰਜਨ ਹੈਗਾ। ਡਬਲ ਐਕਟਿੰਗ ਪਾਵਰ ਸਟੀਅਰਿੰਗ ਦੇ ਰਹੇ ਹਾਂ, ਬੈਲੈਂਸਿੰਗ ਪਾਵਰ ਸਟੀਅਰਿੰਗ ਜਿਹਨੂੰ ਆਪਾਂ ਬੋਲਦੇ ਹੈਗੇ ਹਾਂ। ਉਸ ਤੋਂ ਇਲਾਵਾ ਇਹਦੇ ਵਿੱਚ ਅਸੀਂ ਐਕਸਾਈਡ ਦੀ ਬੈਟਰੀ ਔਰ ਵੱਡਾ ਰੈਡੀਏਟਰ, ਤੇਲ 'ਚ ਡੁੱਬੇ ਹੋਏ ਬ੍ਰੇਕ। ਦੇਖਿਆ ਜਾਵੇ ਤਾਂ ਟੋਟਲ ਮਿਲਾ ਕੇ ਫੁੱਲੀ ਲੋਡਡ ਟਰੈਕਟਰ ਸਾਡਾ ਹੈਗਾ। ਇਹਦੇ ਵਿੱਚ ਡਿਜੀਟਲ ਮੀਟਰ ਹੈਗਾ ਸਾਡੇ ਇਹਦੇ ਵਿੱਚ। ਉਸ ਤੋਂ ਇਲਾਵਾ ਜੇ ਅਸੀਂ ਇੱਕ ਐਡਵਾਂਸ ਫੀਚਰ ਦੀ ਗੱਲ ਕਰੀਏ ਤਾਂ ਉਹ ਸਾਡਾ ਹੈਗਾ ਜੀ advance hydraulic system. Advance hydraulic, ਇਹਦਾ ਮਤਲਬ ਇਹ ਹੈ ਕਿ ਜਿੰਨੀ ਕੁ ਤੁਸੀਂ ਲਿਫਟ ਦੀ MM ਦੇ ਵਿੱਚ ਤੋਂ ਯੂਜ਼ ਕਰਨਾ ਚਾਹੁੰਦੇ ਹੋ, ਜਿੱਦਾਂ ਉਹਦਾ ਕੰਮ ਇੱਥੇ ਹੈਗਾ, ਜਿੱਦਾਂ ਕੋਈ ਬਿਜਾਈ ਕਰਦੇ ਹਾਂ ਜਾਂ ਕੋਈ ਆਪਾਂ ਫਸਲ ਵਗੈਰਾ ਬੀਜਦੇ ਹੈਗੇ ਆ, ਤਾਂ ਜਿੰਨੀ ਤੁਹਾਨੂੰ ਲਿਫਟ ਦੀ ਜ਼ਰੂਰਤ ਹੈਗੀ ਹੈ, ਤੁਸੀਂ ਓਨਾ ਹੀ ਉਹ ਕੰਟਰੋਲ ਕਰ ਸਕਦੇ ਹੋ। ਇਹਦੇ ਵਿੱਚ ਸਾਡੇ 200 ਪਲੱਸ ਜਿਹੜੇ ਹੈਗੇ ਸਟੈਪ ਹੈਗੇ ਸਾਡੇ ਇਹਦੇ ਵਿੱਚ। ਅਗਰ ਅਸੈਸਰੀ ਦੀ ਗੱਲ ਕਰੀਏ ਤਾਂ ਅਸੀਂ ਛਤਰੀ ਛੱਡ ਕੇ ਬਾਕੀ ਅਸੀਂ ਸਾਰਾ ਜੋ ਵੀ ਹੈਗਾ, ਡਰਾਬਰ ਹੋ ਗਿਆ, ਟੋਪ ਲਿੰਕ ਹੋ ਗਈ, ਅੱਗੇ ਵੇਟ ਹੋ ਗਏ, ਪਿਛਲੇ ਟਾਇਰਾਂ 'ਚ ਵੇਟ ਹੋ ਗਏ, ਅਸੀਂ ਉਹ ਟਰੈਕਟਰ ਦੇ ਨਾਲ ਦੇ ਰਹੇ ਹਾਂ। ਤੁਹਾਨੂੰ ਅਸੀਂ ਦਿਖਾ ਵੀ ਸਕਦੇ ਹਾਂ, ਅਸੀਂ ਬੈਕ ਸਾਈਡ ਅਸੀਂ ਵੇਟ ਦੇ ਰਹੇ ਹਾਂ। ਔਰ ਅਗਲੇ ਵੇਟ ਦੀ ਗੱਲ ਕਰਦੇ ਤਾਂ ਫਰੰਟ ਵੇਟ ਸਾਡਾ ਹੈਗਾ 22-22 ਕਿਲੋ ਦੀਆਂ ਸਾਡੀਆਂ ਚਾਰ ਪਲੇਟਾਂ ਹੈਗੀਆਂ ਨੇ। ਟੋਟਲ ਮਿਲਾ ਕੇ ਦੇਖਿਆ ਜਾਏ ਤਾਂ ਇੱਕ ਤਾਂ ਸਾਡਾ ਕੁਇੰਟਲ ਦੇ ਆਸ-ਪਾਸ ਸਾਡਾ ਜਿਹੜਾ ਵੇਟ ਬਣ ਜਾਂਦਾ ਹੈ। ਇਹ ਸਾਡਾ ਟਰੈਕਟਰ ਹੈਗਾ ਜੀ 16+4। 16+4 ਦਾ ਮਤਲਬ ਹੈ ਜਿਹੜਾ ਤੁਸੀਂ ਸੁਪਰ ਸੀਡਰ ਚਲਾਉਣ ਵਾਸਤੇ ਆਪਾਂ ਇੱਕ ਸਪੈਸ਼ਲ ਗੇਅਰ ਲਾਇਆ ਹੋਇਆ, ਉਹ ਵੀ ਤੁਹਾਨੂੰ ਮੈਂ ਦਿਖਾਉਂਦਾ ਜੀ, ਆ ਜਾਓ। ਅਸੀਂ ਇੱਕ ਗੇਅਰ ਲਾਇਆ ਹੋਇਆ ਟਰੈਕਟਰ ਦੇ ਵਿੱਚ, ਜਦੋਂ ਤੁਸੀਂ ਸੁਪਰ ਸੀਡਰ ਚਲਾਉਣਾ, ਤੁਹਾਨੂੰ ਸਲੋ ਸਪੀਡ ਚਾਹੀਦੀ ਹੁੰਦੀ ਉਹਦੇ ਵਿੱਚ, ਤਾਂ ਤੁਸੀਂ ਇਹ ਗੇਅਰ ਨੂੰ ਯੂਜ਼ ਕਰ ਸਕਦੇ ਹੋ ਤੁਸੀਂ। 16+4 ਸਪੀਡਾਂ ਸਾਡੀਆਂ ਹੈਗੀਆਂ, ਟੋਟਲ 20 ਸਪੀਡਾਂ ਦੇ ਨਾਲ। ਠੀਕ ਹੈ ਜੀ। ਬੈਕ ਸਾਈਡ ਦੇਖੋਗੇ ਤੁਸੀਂ, ਡਬਲ ਡਿਸਟ੍ਰੀਬਿਊਟਰ ਦਿੱਤਾ ਹੋਇਆ ਸੀ। ਡਬਲ ਡਿਸਟ੍ਰੀਬਿਊਟਰ ਦੇ ਨਾਲ ਨਾਲ ਹੁੱਕ ਅਸੀਂ ਬਹੁਤ ਹੈਵੀ ਡਿਊਟੀ ਹੁੱਕ ਵੀ ਲਾਈ ਹੋਈ ਹੈ ਨਾਲ। ਤੁਹਾਡਾ ਜਿਹੜੇ ਮਗਰਾਟ ਨੇ, ਇਹ ਵਾਈਬ੍ਰੇਸ਼ਨ ਨਾ ਕਰਨ, ਇਸ ਕਰਕੇ ਅਸੀਂ ਇਹਨੂੰ ਕੰਟਰੋਲਿੰਗ ਲਾਈਨਿੰਗ ਵੀ ਲਾਈ ਹੋਈ ਹੈ। ਇਹ ਟਰੈਕਟਰ ਦੇ ਤੁਸੀਂ ਕਨੋਪੀ ਦੇਖ ਰਹੇ ਹੋ, ਇਹ ਕਨੋਪੀ ਸਾਡੀ ਕੰਪਨੀ
ਹਾਂਜੀ ਸਰ, ਸਤਿ ਸ੍ਰੀ ਅਕਾਲ ਜੀ। ਰਠੌਰ ਟਰੈਕਟਰ ਏਜੰਸੀ ਤੋਂ ਬੋਲਦੇ ਹਾਂ ਸਰ ਅਸੀਂ, ਜੋ ਕਿ ਇਸ ਟਰੈਕਟਰ ਏਜੰਸੀ ਨਵਾਂਸ਼ਹਿਰ ਵਿਖੇ ਖੁੱਲ੍ਹੀ ਹੈ। ਉਸ ਦੀ ਓਪਨਿੰਗ ਵਾਸਤੇ ਅਸੀਂ ਸਰਗਰਮੀ ਚੈਨਲ ਤੋਂ ਅਸੀਂ ਉਹਨਾਂ ਨੂੰ ਇੰਟਰਵਿਊ ਦੇ ਰਹੇ ਹਾਂ।
ਤੇ ਜੋ ਕਿ ਟਰੈਕਟਰ ਸਾਡੇ ਕੋਲ ਸਾਰੇ ਮਾਡਲ ਹਨ, 450, 350 ਔਰ DI 65, ਜਿਸ ਦੀ ਡਿਲੀਵਰੀ ਕਰਨ ਵਾਸਤੇ ਅਸੀਂ ਕਸਟਮਰ ਅਤੇ ਅੱਗੇ ਸਾਰੇ ਜਿੰਨੇ ਵੀ ਆਪਣੇ ਹੈਗੇ ਵਰਕਰ, ਅਸੀਂ ਇਕੱਠੇ ਹੋਏ ਹਾਂ। ਅਤੇ ਜੇ ਵੀ ਕਿਸੇ ਵੀ ਕਸਟਮਰ ਨੇ ਸਾਡੇ ਕੋਲੋਂ ਟਰੈਕਟਰ ਲੈਣਾ ਹੋਵੇ, ਰਾਹੋਂ ਵਿਖੇ ਨੇੜੇ ਕੈਪਟਨ ਪੈਟਰੋਲ ਪੰਪ ਵਿਖੇ ਪਹੁੰਚ ਕਰ ਸਾਡੇ ਨਾਲ ਸੰਪਰਕ ਬਣਾਓ। ਜ਼ਿਮੀਂਦਾਰਾਂ ਦੀ ਜੋ ਵੀ ਉਹਨਾਂ ਦੀ ਮਨ ਦੀ ਇੱਛਾ ਦੇ ਮੁਤਾਬਕ, ਜੋ ਵੀ ਉਹਨਾਂ ਦੀ ਸੋਚ ਮੁਤਾਬਕ ਟਰੈਕਟਰ ਜ਼ਿਮੀਂਦਾਰਾਂ ਵਾਸਤੇ ਕੱਢਿਆ ਹੈ ਕੰਪਨੀ ਨੇ, ਉਹ ਅਸੀਂ ਪੂਰੀ ਸਰਵਿਸ ਔਰ ਟਾਈਮ ਸਿਰ ਉਹਨਾਂ ਦੀ ਡਿਲੀਵਰੀ ਔਰ ਸਰਵਿਸ ਵਗੈਰਾ ਦਾ ਪੂਰਾ ਹੀ ਘਰ ਤੱਕ ਉਹਨਾਂ ਦੀ ਹੀ ਕੰਪਨੀ ਵੱਲੋਂ ਪੂਰੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਇਸ ਕਰਕੇ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਰ, ਇਹਦੇ ਲਈ ਤੁਹਾਡੇ ਨਾਲ ਕਿਹੜੇ ਨੰਬਰ ਤੇ ਸੰਪਰਕ ਕਰ ਸਕਦੇ ਆ?
ਫਤਿਹ। ਇਹਦੇ ਵਿੱਚ ਜੀ ਬੈਂਕ ਦੀ ਫੈਸਿਲਿਟੀ ਵੀ ਇੱਕ ਹੈ ਸਾਡੇ ਕੋਲ, ਉਹ ਹੈਗੀ ਜੀ ਇੱਕ ਟਰੈਕਟਰ ਨਾਲ ਤਿੰਨ ਇੰਪਲੀਮੈਂਟਸ। ਉਹ ਅਸੀਂ ਸਰਕਾਰੀ ਬੈਂਕ ਤੋਂ ਲੋਨ ਕਰਵਾ ਕੇ ਦਿੰਦੇ ਹਾਂ ਜੀ। ਉਹ ਸਭ ਤੋਂ ਹੀ ਇੱਕ ਬਹੁਤ ਵੱਡਾ ਫਾਇਦਾ ਹੈ ਜ਼ਿਮੀਂਦਾਰਾਂ ਵਾਸਤੇ ਕਿ ਜਿਹੜੇ ਪ੍ਰਾਈਵੇਟ ਅਦਾਰੇ ਹਨ ਅਤੇ ਉਹਨਾਂ ਤੋਂ ਜਿਹੜੀ ਕਿਸ਼ਤ ਦਾ ਅੱਧ ਤੋਂ ਅੱਧ ਫਰਕ ਪੈਂਦਾ ਹੈ। ਇਸ ਕਰਕੇ ਸਾਡੇ ਨਾਲ ਸੰਪਰਕ ਕਰੋ। ਅਸੀਂ ਉਹਨਾਂ ਦੇ ਇੱਕ ਆਧਾਰ ਕਾਰਡ ਔਰ ਪੈਨ ਕਾਰਡ ਔਰ ਲੀਜ਼ ਐਗਰੀਮੈਂਟ ਨਾਲ ਲਗਾ ਕੇ ਉਹ ਬੈਂਕ ਦੇ ਵਿੱਚੋਂ ਅਸੀਂ ਸਰਕਾਰੀ ਬੈਂਕਾਂ ਤੋਂ ਸਹੂਲਤਾਂ ਦਵਾਉਂਦੇ ਹਾਂ, ਤਾਂ ਜੋ ਜ਼ਿਮੀਂਦਾਰਾਂ ਨੂੰ ਜੋ ਆਉਣ ਵਾਲੇ ਸਮੇਂ ਵਿੱਚ ਪਰੇਸ਼ਾਨੀਆਂ ਹੋਈਆਂ ਸਨ ਕਿਸੇ ਵੀ ਪ੍ਰਾਈਵੇਟ ਅਦਾਰਿਆਂ 'ਚੋਂ, ਉਹ ਹੁਣ ਨਹੀਂ ਹੋਣਗੀਆਂ। ਰਠੌਰ ਟਰੈਕਟਰ ਏਜੰਸੀ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੈ। ਨੰਬਰ ਜੋ ਵੀ ਹੈਗੇ ਸਾਡੇ 9856937503, 98764 23108। ਇਹ ਨੰਬਰਾਂ 'ਤੇ ਤੁਸੀਂ ਕਿਸੇ ਵੇਲੇ ਵੀ ਰਾਹੋਂ ਵਿਖੇ ਆਣ ਕੇ ਸੇਵਾ ਦਾ ਮੌਕਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਸੁਖਜੀਤ ਸਿੰਘ ਗਰਚਾ ਜੀ ਸਾਡੇ ਨਾਲ ਜੁੜੇ ਨੇ, ਜਿਹੜੇ ਕਿ ਅੱਜ ਨਵਾਂ ਜਿਹੜਾ ਇਹ ਇਸ ਟਰੈਕਟਰ ਲੈਣ ਲਈ ਆਏ ਨੇ। ਰਠੌਰ ਟਰੈਕਟਰਸ ਨਵਾਂਸ਼ਹਿਰ ਰੋਡ ਰਾਹੋਂ ਤੋਂ ਨਵਾਂ ਟਰੈਕਟਰ ਖਰੀਦਣ ਆਏ ਨੇ। ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ ਭਾਜੀ, ਤੁਸੀਂ ਨਵਾਂ ਟਰੈਕਟਰ ਖਰੀਦਿਆ। ਇਹ ਸਾਨੂੰ ਇਹ ਦੱਸੋ ਕਿ ਤੁਸੀਂ ਜਿਹੜਾ ਇਹ ਨਵਾਂ ਟਰੈਕਟਰ ਅੱਜ ਖਰੀਦ ਰਹੇ ਆ, ਇਹਦੀਆਂ ਕੀ ਖਾਸੀਅਤ ਦੇਖ ਕੇ ਤੁਸੀਂ ਅੱਜ ਖਰੀਦਿਆ ਜੀ?
ਮੇਰੇ ਫਰੈਂਡਾਂ ਕੋਲ ਤਾਂ, ਮੇਰੇ ਰਿਸ਼ਤੇਦਾਰਾਂ ਕੋਲ ਵੀ ਚੱਲਦੇ ਆ ਸਾਡੇ ਪੰਜ ਸੱਤ ਟਰੈਕਟਰ ਜੀ ਸਾਡੇ ਕੋਲ। ਇਹਦੇ ਤੇਲ ਖਰਚਾ ਵੀ ਘੱਟ ਆ, ਖਿਚਾਈ ਨੂੰ ਵੀ ਸਹੀ ਆ, ਸਾਰੇ ਕੰਮ ਲਈ ਮਤਲਬ ਸਾਰੇ ਵਾਸਤੇ ਬੈਟਰ ਆ।
ਇਹਦਾ ਮਤਲਬ ਤੁਸੀਂ ਪਹਿਲਾਂ ਦੇਖਿਆ, ਤੁਹਾਡੇ ਰਿਸ਼ਤੇਦਾਰਾਂ ਨੇ ਵੀ ਸਾਰਿਆਂ ਨੇ ਟਰੈਕਟਰ ਨੂੰ ਖਰੀਦਿਆ?
ਹਾਂਜੀ। ਹਾਂਜੀ।
ਤਾਂ ਤੁਸੀਂ ਇਹ ਦੇਖ ਕੇ ਵੀ ਇਹਦੀ ਖਾਸੀਅਤ?
ਹਾਂਜੀ, ਇਹਦੀ ਖਾਸੀਅਤ ਖਿਚਾਈ ਨੂੰ ਵਧੀਆ ਆ। ਸਾਨੂੰ ਕਿਤਾ ਸਾਡੇ ਖੇਤੀਬਾੜੀ ਦੇ ਵਿੱਚ ਖਿਚਾਈ ਦਾ ਹੀ ਕੰਮ ਆ ਜ਼ਿਆਦਾ। ਸੁਪਰ ਸੀਡਰ ਚਲਾਉਣਾ, ਤਵੀਆਂ, ਟਰਾਲੀ, ਗੰਨੇ ਦੀ ਲਿਜਾਣੀ ਖੰਨਾ, ਨਵਾਂਸ਼ਹਿਰ ਮਿੱਲ 'ਤੇ, ਫਗਵਾੜਾ। ਇਸ ਕਰਕੇ ਸਾਨੂੰ ਇਹ ਤੇਲ ਦਾ ਖਰਚਾ ਵੀ ਇਹਦਾ ਘੱਟ ਆ ਜੀ। ਹਾਂਜੀ, ਇਹ ਟਰੈਕਟਰ ਵੀ 3 ਸਪੀਡ ਆ ਅਤੇ ਇਹਦੇ ਨਾਲ ਦੇ 3 ਸਪੀਡ ਹੋਰ ਵੀ ਟਰੈਕਟਰ ਇਹਨਾਂ ਕੋਲ ਆਉਣਗੇ। ਮਤਲਬ ਹੋਰ ਵੀ ਕਿਸਾਨ ਭਰਾ ਸਾਡੇ ਰਠੌਰ ਭਾਜੀ ਉਹਨਾਂ ਨਾਲ ਜ਼ਰੂਰ ਮਿਲਣ ਵਰਤਣ, ਇਹਨਾਂ ਦਾ ਕੰਮ ਚੱਲੂਗਾ ਭਰਾਵਾਂ ਦੇ ਸਿਰ 'ਤੇ ਆ, ਕਿਸਾਨ ਭਰਾਵਾਂ ਦੇ ਸਿਰ 'ਤੇ ਜੀ। ਹਾਂਜੀ।
ਇੱਕ ਇਹਨਾਂ ਦੇ ਬੈਂਕ ਲੋਨ ਦੀ ਸਬਸਿਡੀ ਅਸੀਂ ਜਿਹੜੀ ਇਹਨਾਂ ਨੂੰ ਜ਼ਿਮੀਂਦਾਰਾਂ ਨੂੰ ਕਰਿਓ।
ਇਹਦੇ ਵਿੱਚ ਜੀ ਅਸੀਂ ਕਸਟਮਰ ਔਰ ਜ਼ਿਮੀਂਦਾਰਾਂ ਵਾਸਤੇ ਨਾ ਜਿਹੜਾ ਬੈਂਕਾਂ ਤੋਂ ਜਿਹੜਾ ਲੋਨ ਹੈਗਾ, ਉਹ ਅਸੀਂ ਸਰਕਾਰੀ ਬੈਂਕ ਤੋਂ ਕਰਾਉਂਦੇ ਹਾਂ ਜੀ। ਉਹ ਇਹਨਾਂ ਦੇ ਜ਼ਿਮੀਂਦਾਰਾਂ ਜਾਂ ਕਿ ਭਰਾਵਾਂ ਵਾਸਤੇ ਬਹੁਤ ਹੀ ਇੱਕ ਫਾਇਦੇਮੰਦ ਹੈ, ਕਿਉਂਕਿ ਜੋ ਪ੍ਰਾਈਵੇਟ ਅਦਾਰਿਆਂ ਤੋਂ ਜਿਹੜਾ ਇੰਨਾ ਇੰਨਾ ਵਿਆਜ ਭਰਦੇ ਹਨ, ਉਹ ਮੇਰੇ ਕੋਲ ਰਠੌਰ ਟਰੈਕਟਰ ਏਜੰਸੀ ਦੇ ਨਾਲ ਸੰਪਰਕ ਕਰਕੇ ਉਹ ਮੇਰੇ ਕੋਲ ਮੌਕੇ ਦਾ ਫਾਇਦਾ ਲੈ ਸਕਦੇ ਹਨ। ਇੱਕ ਟਰੈਕਟਰ ਦੇ ਨਾਲ ਤਿੰਨ ਇੰਪਲੀਮੈਂਟਾਂ ਦੇ ਲੋਨ ਸਰਕਾਰੀ ਬੈਂਕਾਂ ਤੋਂ ਅਸੀਂ ਕਰਦੇ ਹਾਂ ਔਰ ਜ਼ਿਮੀਂਦਾਰਾਂ ਵਾਸਤੇ ਬਹੁਤ, ਉਹਨਾਂ ਵਾਸਤੇ ਵੀ ਬਹੁਤ ਫਾਇਦੇ ਵਾਲੀ ਗੱਲ ਹੈ। ਠੀਕ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।